ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਮਨੋਜ ਕੁਮਾਰ ਦੀ ਫਿਲਮ ਅੱਜ ਯਾਦ ਆ ਰਹੀ ਕਿਉਂਕਿ ਮੇਰੇ ਸਾਹਮਣੇ ਪਾਣੀ ਦੇ ਦੋ ਗਲਾਸ ਭਰੇ ਹੋਏ ਨੇ। ਮਨੋਜ ਕੁਮਾਰ ਦੀ ਇੱਕ ਫਿਲਮ ਸੀਗੀ ਸ਼ੋਰ, ਜਿਹਦਾ ਇੱਕ ਗੀਤ ਹੈ, "पानी रे पानी तेरा रंग कैसा, जिसमें मिला दो लगे उस जैसा।" ਯਾਨੀ ਕਿ ਪਾਣੀ ਦੇ ਵਿੱਚ ਪਾਣੀ ਨੂੰ ਜਿਹੜੀ ਚੀਜ਼ ਦੇ ਵਿੱਚ ਵੀ ਮਿਲਾ ਦਿਓ, ਪਾਣੀ ਉਹਦੇ ਵਰਗਾ ਹੀ ਆਪਣਾ ਆਕਾਰ ਬਦਲ ਲੈਂਦਾ। ਪਾਣੀ ਜਿਹੜਾ ਹੈ, ਉਹਦੇ ਬਾਰੇ ਵਿਗਿਆਨ ਕਹਿੰਦਾ ਹੈ ਕਿ water is a good conductor of electricity. ਪਾਣੀ ਇਲੈਕਟ੍ਰੀਸਿਟੀ ਯਾਨੀ ਬਿਜਲੀ ਦਾ ਇੱਕ ਵਧੀਆ ਜਿਹੜਾ ਉਸਨੂੰ ਬਿਜਲੀ ਦੇ ਫਲੋ ਵਾਸਤੇ ਇੱਕ ਵਧੀਆ ਜਿਹੜਾ ਸਾਧਨ ਹੈਗਾ, ਉਹਨੂੰ ਸਮਾਉਣ ਦਾ ਇੱਕ ਬੜਾ ਵਧੀਆ ਸਾਧਨ ਹੈ। ਉਹਦੇ ਪਿੱਛੇ ਦੇ ਕਾਰਨ ਕੀ ਨੇ? ਪਾਣੀ ਦੇ ਵਿੱਚ ਜੇਕਰ ਤੁਸੀਂ ਬਿਜਲੀ ਦੀ ਤਾਰ ਰੱਖੋਗੇ ਤਾਂ ਉਹ ਦੂਜੇ ਕੰਢੇ ਦੇ ਉੱਤੇ ਜਿਹੜਾ ਪਾਣੀ ਦਾ ਦੂਜਾ ਕੰਢਾ ਹੋਏਗਾ, ਉੱਥੇ ਵੀ ਕਰੰਟ ਜਾਏਗਾ। ਪਾਣੀ ਦਾ ਕਰੰਟ ਦਾ ਫਲੋ ਉੱਥੇ ਤੱਕ ਪਹੁੰਚ ਜਾਏਗਾ ਕਿਉਂਕਿ ਟਰੈਵਲ ਕਰਦਾ ਉਹਦੇ 'ਚ ਜਿਹੜਾ ਕਰੰਟ ਹੈ। ਉਹ ਕੀ ਕਾਰਨ ਹੈ? ਉਹਦੇ 'ਚ ਕੀ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਕਰਕੇ ਪਾਣੀ ਦੇ ਵਿੱਚੋਂ ਦੀ ਕਰੰਟ ਟਰੈਵਲ ਕਰ ਜਾਂਦਾ? ਉਹਦੇ ਵਿੱਚ ਦੇ ਖਣਿਜ ਪਦਾਰਥ, ਮਿਨਰਲਸ, ਉਹਦੇ ਵਿੱਚ ਕੈਲਸ਼ੀਅਮ, ਉਹਦੇ ਵਿੱਚ ਜਿਹੜੇ ਖੁਰਾਕੀ ਤੱਤ। ਅਤੇ ਜਦੋਂ ਉਹ ਖੁਰਾਕੀ ਤੱਤ ਪਾਣੀ ਦੇ ਵਿੱਚ ਨਹੀਂ ਹੁੰਦੇ ਤਾਂ ਫਿਰ ਉਹਦੇ ਵਿੱਚੋਂ ਪਾਣੀ ਦੇ ਵਿੱਚੋਂ ਕਰੰਟ ਪਾਸ ਨਹੀਂ ਹੋਏਗਾ। ਅੱਜ ਆਪਾਂ ਇਹ ਸਾਬਤ ਕਰਾਂਗੇ ਕਿ ਆਪਾਂ ਜੋ ਪਾਣੀ ਪੀ ਰਹੇ ਹਾਂ, ਉਹ ਸਾਡੇ ਅੰਦਰ ਜਿਹੜਾ ਉਹ ਕੀ ਜਾ ਰਿਹਾ, ਕੀ ਕਿੱਦਾਂ ਦਾ ਪਾਣੀ ਆ, ਉਹ ਕਿੱਦਾਂ ਸਾਨੂੰ ਉਹ ਪੀਣਾ ਚਾਹੀਦਾ, ਕਿਹੜਾ ਪਾਣੀ ਪੀਣਾ ਚਾਹੀਦਾ ਅਤੇ ਉਹਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ। ਮੇਰੇ ਨਾਲ ਐਕਸਪਰਟ ਨੇ ਭਜਨ ਸਿੰਘ ਜੀ ਅਤੇ ਮੇਰੇ ਨਾਲ ਐਕਸਪਰਟ ਨੇ ਦਵਿੰਦਰ ਸਿੰਘ ਜੀ। ਭਜਨ ਜੀ, ਤੁਹਾਡਾ NEWS ASIA PUNJABI 'ਤੇ ਬਹੁਤ ਬਹੁਤ ਸਵਾਗਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਕੁਲਵੰਤ ਜੀ ਬਹੁਤ ਬਹੁਤ ਸਵਾਗਤ ਆ ਸਾਡੇ ਘਰੇ ਦੁਆਰ ਤੋਂ ਪਹੁੰਚਣ ਦਾ। NEWS ASIA PUNJABI ਅਤੇ ਜਿੰਨੀ ਵੀ ਟੀਮ ਸਾਡੇ ਕੋਲੇ ਪਹੁੰਚੀ ਹੈ, ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ।
ਬਹੁਤ ਸ਼ੁਕਰੀਆ ਜੀ। ਅਤੇ ਦਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਕੁਲਵੰਤ ਜੀ। ਨਿਊਜ਼ ਏਸ਼ੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਤੇ ਕੁਲਵੰਤ ਜੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਅਤੇ ਦਵਿੰਦਰ ਜੀ, ਇਹ ਪਾਣੀ ਦਾ ਸੈਟਅਪ ਲਗਾਇਆ ਭਜਨ ਜੀ, ਇਹ ਪਾਣੀ ਦੇ ਦੋ ਗਲਾਸ ਨੇ, ਇਹ ਨੰਗੀਆਂ ਤਾਰਾਂ ਵਾਲੀ ਬਿਜਲੀ ਦਾ ਇੱਕ ਕਨੈਕਸ਼ਨ ਹੈਗਾ ਅਤੇ ਇੱਕ ਨਾਲ ਬੱਲਬ ਹੈਗਾ, ਹੋਲਡਰ ਵੀ ਨਾਲ ਹੈਗਾ। ਇਹ ਕੀ ਸਾਬਤ ਕਰਨਾ ਚਾਹ ਰਹੇ ਹੋ?
ਆਪਾਂ ਜਿੰਨੀ ਵੀ ਆਪਣੀ ਬਾਡੀ ਚੱਲ ਰਹੀ ਹੈ, ਉਹਦੇ ਵਿੱਚ ਕਿਸੇ ਦੇ ਸੈੱਲ ਲੱਗਿਆ ਜੀ, ਜਾਂ ਆਪਣੀ ਬਾਡੀ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਇਲੈਕਟ੍ਰੀਸ਼ਨ ਆਪਾਂ ਦੇਖ ਰਹੇ ਹਾਂ ਵੀ ਬਾਹਰ ਆਪਾਂ ਜਾਂ ਬਲਬ ਜਗਾਉਂਦੇ ਹਾਂ ਜਾਂ LED ਚਲਾਉਂਦੇ ਹਾਂ ਜਾਂ ਆਪਾਂ ਮਾਈਕ ਚਲਾਉਂਦੇ ਹਾਂ, ਕੁਛ ਵੀ ਕਰਦੇ ਹਾਂ, ਇਹਦੇ ਲਈ ਆਪਾਂ ਨੂੰ ਕਰੰਟ ਜ਼ਰੂਰੀ ਹੈ। ਪਰ ਆਪਣੀ ਬਾਡੀ ਦੇ ਵਿੱਚ ਆਪਾਂ ਇੱਦਾਂ ਦਾ ਸਿਸਟਮ ਅੱਜ ਤੱਕ ਨਹੀਂ ਦੇਖਦੇ ਗੇ।
ਕਿ ਦੇਖਦੇ ਹਾਂ ਸਰ, ਆਪਣੀ ਬਾਡੀ ਇੱਕ ਯੈਲੋ ਤੇ ਰੈੱਡ ਦੇ ਵਿੱਚ ਚੱਲ ਰਹੀ ਹੈ। ਸਿੰਪਟਮ ਦੇ ਬਾਡੀ ਦੇ ਵਿੱਚ ਆ ਰਹੇ ਨੇ। ਇਲੈਕਟ੍ਰੀਸ਼ੀਅਨ ਆਪਣਾ ਹਾਰਟ ਪੰਪਿੰਗ ਕਰਦਾ, ਠੀਕ ਹੈ ਜੀ।
ਕਿਡਨੀ ਜਿਹੜੀ ਨੈਫਰੋਨਸ ਜਿਹੜੇ ਕੰਮ ਕਰਦੇ ਨੇ।
ਹਾਂ, ਲਿਵਰ ਆਪਣਾ ਕੰਮ ਕਰਦਾ, ਆਪਣਾ ਬ੍ਰੇਨ ਕੰਮ ਕਰ ਰਿਹਾ, ਬ੍ਰੇਨ ਦੇ ਸੈੱਲ ਕੰਮ ਕਰ ਰਹੇ ਨੇ। 7000 ਕਰੋੜ ਪਲੱਸ ਜਿਹੜੇ ਸੈੱਲ ਆਪਣੇ ਬ੍ਰੇਨ ਦੇ, ਉਹ ਕੰਮ ਕਰ ਰਹੇ ਨੇ, ਠੀਕ ਹੈ। ਮਤਲਬ ਧੁੰਨੀ ਦੇ ਵਿੱਚ ਆਪਣਾ ਕੋਈ ਵੀ ਆਪਾਂ ਮੈਡੀਸਨ ਪਾਉਂਦੇ ਹਾਂ ਜਾਂ ਕੋਕੋਨਟ ਆਇਲ ਲਾ ਲਓ, ਤੇਲ ਪਾ ਲਓ ਜਾਂ ਗਾਂ ਦਾ ਦੇਸੀ ਘਿਓ ਪਾ ਲਓ, ਆਪਣੇ ਹਰੇਕ ਸੈੱਲ ਤੱਕ ਉਹ ਪਹੁੰਚਦਾ ਜੀ।
ਬਿਲਕੁਲ, 72,000 ਨਾੜੀਆਂ ਦੇ ਨਾਲ ਜਿਹੜਾ ਉਹ ਧੁੰਨੀ ਜਿਹੜੀ ਹੈ ਜੁੜੀ ਹੋਈ ਹੈ।
ਹਾਂ, 72,000 ਨਾੜੀਆਂ ਦੇ ਨਾਲ ਆਪਣੇ ਧੁੰਨੀ ਉਹ ਜੁੜੀ ਹੋਈ ਆ। ਜਦੋਂ ਆਪਾਂ ਉਹਦੇ ਵਿੱਚ ਆਪਾਂ ਤੇਲ ਪਾਉਂਦੇ ਜਾਂ ਕੁਛ ਵੀ ਉਹਦੇ ਵਿੱਚ ਪਾਉਂਦੇ ਹਾਂ, ਤਾਂ ਉਹ ਆਪਣੀ 72,000 ਨਾੜੀਆਂ 'ਤੇ ਪਹੁੰਚਦਾ ਤਾਂ ਉਹ ਸੈੱਲ ਤੱਕ ਪਹੁੰਚਦਾ। ਉਹਦੇ ਵਿੱਚ ਸੈੱਲ ਨੂੰ ਫਿਰ ਤਾਕਤ ਮਿਲਦੀ ਹੈ। ਜਿਹੜੇ ਤੁਸੀਂ ਪਾਣੀ ਦੀ ਗੱਲ ਕਰ ਰਹੇ ਸੀ, ਇਹ ਪਾਣੀ ਅੱਜ ਜਿਹੜਾ ਆਪਾਂ water ਪੀ ਰਹੇ ਹਾਂ, ਅੱਜ ਆਪਾਂ ਪਾਣੀ ਪੀ ਰਹੇ ਹਾਂ, ਇੱਕ ਸਿਰਫ ਤੋਂ ਸਿਰਫ ਪਿਆਸ ਬੁਝਾਉਣ ਦੀ ਖਾਤਰ ਹੀ ਪੀ ਰਹੇ ਹਾਂ। ਆਪਣੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਵੀ ਖਣਿਜ ਤੱਤ ਨਹੀਂ ਜਾ ਰਿਹਾ। ਉਹ ਤੁਹਾਨੂੰ ਅਸੀਂ ਸਾਬਤ ਕਰਾਂਗੇ ਵੀ ਕਿਸ ਤਰੀਕੇ ਨਾਲ ਇਹ ਪਾਣੀ ਆਪਣਾ ਇੱਕ ਡੈੱਡ water ਆ।
ਬਿਲਕੁਲ ਜੀ, ਕੀ ਜਿਹੜਾ ਆਪਾਂ ਪਾਣੀ ਪੀ ਰਹੇ ਹਾਂ ਇਹ ਸਿਰਫ ਤੇ ਸਿਰਫ ਫੋਕਾ ਹੈ ਜੀ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਜਿਹੜਾ ਸਾਡੇ ਅੰਦਰ ਜਾ ਰਿਹਾ ਜਿਹੜਾ ਪਾਣੀ ਹੈਗਾ?
ਬਿਲਕੁਲ ਜੀ, ਜਿਵੇਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜਾ ਆਪਾਂ ਪਾਣੀ ਪੀ ਰਹੇ ਹਾਂ, ਬਿਲਕੁਲ ਇੱਕ ਪਿਆਸ ਬੁਝਾਉਣ ਲਈ ਪਾਣੀ ਪੀ ਰਹੇ ਹਾਂ।
ਇਹਦੇ ਨਾਲ ਵਾਕਈ ਪਿਆਸ ਵੀ ਬੁਝ ਰਹੀ ਹੈ ਕਿ ਪਿਆਸ ਵੀ ਚੰਗੀ ਤਰ੍ਹਾਂ ਨਹੀਂ ਬੁਝ ਰਹੀ?
ਹਾਂਜੀ, ਮੈਂ ਉਹੀ ਗੱਲ ਕਰਨ ਲੱਗਾ, ਜੇ ਆਪਾਂ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਤੇ ਇਹਦੀ ਪਿਆਸ ਵੀ ਨਹੀਂ ਬੁਝਦੀ ਪਈ ਜੀ। ਐਸ ਦੇ ਸਮੇਂ ਦੀ ਜੇ ਅੱਜ ਗੱਲ ਕਰੀਏ ਤੇ ਇਸ ਪਾਣੀ ਨਾਲ ਆਪਣੀ ਪਿਆਸ ਵੀ ਨਹੀਂ ਬੁਝਦੀ ਪਈ। ਉਹਦਾ ਤੁਹਾਨੂੰ ਅਸੀਂ ਪ੍ਰੈਕਟੀਕਲ ਕਰਕੇ ਵੀ ਉਹ ਦੱਸਾਂਗੇ, ਉਹ ਸਾਰੀ ਚੀਜ਼ ਦੱਸਾਂਗੇ ਵੀ ਇਹਦੇ ਨਾਲ ਪਿਆਸ ਵੀ ਨਹੀਂ ਬੁਝਦੀ, ਉਹਦਾ ਕਾਰਨ ਕੀ ਹੈ। ਜੇ ਆਪਾਂ ਇਹਨੂੰ ਮੁੱਢ ਤੋਂ ਸ਼ੁਰੂ ਕਰੀਏ, ਆਪਾਂ ਸੋਚਿਆ ਸੀ ਵੀ ਆਪਣੇ ਪਾਣੀ ਹੋ ਗਏ ਗੰਧਲੇ ਤੇ ਆਪਾਂ ਇੱਕ ਮਸ਼ੀਨ ਲਿਆਂਦੀ ਫਿਲਟਰ ਵਾਲੀ, ਵੀ ਇਹ ਫਿਲਟਰ ਵਾਲੀ ਮਸ਼ੀਨ ਲਾ ਦਈਏ ਜੀ, ਆਪਣੀਆਂ ਬਿਮਾਰੀਆਂ ਘੱਟ ਜਾਣਗੀਆਂ। ਮੈਂ ਕੁਲਵੰਤ ਜੀ ਤੁਹਾਨੂੰ ਹੀ ਕੁਐਸਚਨ ਕਰਨਾ ਚਾਹੁੰਦਾ ਕਿ ਉਹਦੇ ਨਾਲ ਤੁਹਾਨੂੰ ਵੀ ਲੱਗਦਾ ਵੀ ਆਪਣੀਆਂ ਬਿਮਾਰੀਆਂ ਘੱਟ ਗਈਆਂ?
ਮੈਨੂੰ ਤਾਂ ਲੱਗਦਾ ਬਿਮਾਰੀਆਂ ਉਦੋਂ ਬਾਅਦ ਵੱਧ ਗਈਆਂ।
ਹਾਂ, ਡਾਕਟਰ ਨੇ ਲੈਣਾ ਸਗੋਂ ਦੀ ਉਹਦੇ ਨਾਲੋਂ ਵੱਧ ਗਈਆਂ ਫਿਲਟਰ ਆਉਣ ਦੇ ਨਾਲ, ਮਸ਼ੀਨ ਆਉਣ ਦੇ ਨਾਲ, ਕਿਉਂਕਿ ਉਹ ਮਸ਼ੀਨ ਸੀ, ਉਹਨੂੰ ਆਪਾਂ ਕਹਿ ਤਾ ਵੀ ਇਹਦੇ ਮਾੜੇ ਤੱਤ ਸਾਫ਼ ਕਰ ਦੇ, ਉਹਨੇ ਮਾੜੇ ਤਾਂ ਕੀਤੇ ਕੀਤੇ ਨਾਲ ਚੰਗੇ ਤੱਤ ਵੀ ਸਾਫ਼ ਕਰਤੇ, ਜਿਹੜੇ ਖਣਿਜ ਤੱਤ ਸੀ ਉਹ ਬਿਲਕੁਲ ਉਹਨੇ ਇੱਕ ਡੈੱਡ water ਦੇਤਾ। ਜੇ ਆਪਾਂ ਇੱਕ ਡੈੱਡ ਮਰੀ ਹੋਈ ਚੀਜ਼ ਅੰਦਰ ਲੈ ਕੇ ਜਾਵਾਂਗੇ, ਕਿ ਆਪਾਂ ਜਿੰਦਾ ਰਹਿ ਸਕਾਂਗੇ? ਨਹੀਂ ਰਹਿ ਸਕਾਂਗੇ। ਗੁਰੂਆਂ ਨੇ ਆਪਣੇ ਨੂੰ ਪਵਨ ਗੁਰੂ ਪਾਣੀ ਪਿਤਾ, ਪਿਤਾ ਦਾ ਦਰਜਾ ਦਿੱਤਾ ਤੇ ਆਪਾਂ ਤਾਂ ਪਿਤਾ ਦਾ ਹਾਲ ਹੀ ਬੜਾ ਬੁਰਾ ਕਰਤਾ ਜੀ। ਤੇ ਜੇ ਆਪਣਾ ਪਿਤਾ ਹੀ ਮੰਨ ਲਓ ਇੱਕ ਪਿਤਾ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਹੈ, ਉਸ ਇਨਸਾਨ ਦਾ ਕੀ ਹੋਊਗਾ? ਉਸੇ ਤਰ੍ਹਾਂ ਹੀ ਅੱਜ ਆਪਣੀ ਬਾਡੀ ਜਿਹੜੀ ਸੀ 70% ਪਾਣੀ ਤੇ ਚੱਲ ਰਹੀ ਹੈ, ਉਹ ਜਦੋਂ ਆਪਾਂ ਡੈਡ ਹੀ ਕਰ ਦਿੱਤੀ ਹੈ ਤੇ ਆਪਣਾ ਸਰੀਰ ਤੁਹਾਨੂੰ ਆਪਣੇ ਆਪ ਹੀ ਪਤਾ ਹੋਣਾ ਚਾਹੀਦਾ ਵੀ ਆਪਾਂ ਇੱਕ ਜਿੰਦਾ ਲਾਸ਼ ਲੈ ਕੇ ਤੁਰੇ ਫਿਰ ਰਹੇ ਹਾਂ ਜੀ।
ਬਿਲਕੁਲ ਜੀ, ਤੇ ਪਾਣੀ ਜਿਹੜਾ ਹੈ ਇਹਦੇ ਵਿੱਚ ਖਣਿਜ ਪਦਾਰਥ ਜਿਹੜੇ ਹੈਗੇ ਨੇ ਜੀ, ਉਹਦੇ 'ਚ ਕੈਲਸ਼ੀਅਮ ਵੀ ਮਿਲਦਾ ਹੈ ਸਾਨੂੰ, ਮਿਨਰਲਸ ਵੀ ਮਿਲਦੇ ਨੇ, ਵਿਟਾਮਿਨ ਵੀ ਮਿਲਦੇ ਨੇ। ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈਗੀਆਂ ਨੇ ਜਿਹੜੀਆਂ ਕਿ ਪਾਣੀ ਦੇ ਥਰੂ ਹੀ ਸਾਨੂੰ ਮਿਲਦੀਆਂ ਨੇ।
ਪਾਣੀ ਇਨਸਾਨ ਭੋਜਨ ਜਿਹੜਾ ਹੈਗਾ ਉਹ ਉਸ ਤੋਂ ਬਿਨਾਂ ਜਿਹੜਾ ਉਹ ਰਹਿ ਸਕਦਾ, ਲੇਕਿਨ ਪਾਣੀ ਤੋਂ ਬਿਨਾਂ ਜ਼ਿਆਦਾ ਦੇਰ ਨਹੀਂ ਰਹਿ ਸਕਦਾ। ਤੇ ਜੇ ਸਿਰਫ ਪਾਣੀ ਹੀ ਪੀਂਦਾ ਰਹੇ ਤਾਂ ਭਗਤ ਸਿੰਘ ਹੋਣਾ ਨੇ 65 ਦਿਨ ਦੇ ਲਗਭਗ ਜਿਹੜਾ ਰਿਕਾਰਡ ਹੈ ਉਹ ਸਿਰਫ ਪਾਣੀ ਪੀ ਕੇ ਹੀ ਜਿਹੜਾ ਉਹ ਭੁੱਖ ਹੜਤਾਲ ਜਿਹੜਾ ਕਰਕੇ ਉਹ ਸਾਬਤ ਕੀਤਾ ਸੀ, ਸਿਰਫ ਪਾਣੀ ਕਰਕੇ। ਤੇ ਪਾਣੀ ਜਿਹੜਾ ਉਹ ਇਸ ਕਰਕੇ ਜਿਹੜਾ ਪਾਣੀ ਨੇ ਉਹਨਾਂ ਨੂੰ ਜਿੰਦਾ ਰੱਖਿਆ ਕਿਉਂਕਿ ਪਾਣੀ ਦੇ ਵਿੱਚੋਂ ਹੀ ਉਹਨਾਂ ਨੂੰ ਬਹੁਤ ਸਾਰੇ ਖਣਿਜ ਪਦਾਰਥ, ਜਿਹੜੇ ਮਿਨਰਲਸ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਰਹੀਆਂ ਤੇ ਉਹਦੇ ਕਰਕੇ ਉਹ ਜ਼ਿੰਦਾ ਰਹੇ। ਦੋ ਚੀਜ਼ਾਂ ਜਿਹੜੀਆਂ ਨੇ ਜ਼ਿੰਦਾ ਰਹਿਣ ਲਈ ਬਹੁਤ ਜ਼ਰੂਰੀ ਨੇ, ਜਿਹੜੀਆਂ ਕਿ ਇਨਸਾਨ ਨੂੰ ਜਿਹੜੀਆਂ ਉਹ ਉਹਦੇ ਬਿਨਾਂ ਨਹੀਂ ਰਹਿ ਸਕਦਾ, ਪਾਣੀ ਤੇ ਹਵਾ। ਹਵਾ ਤੇ ਪਾਣੀ ਜਿਹੜੀਆਂ ਨੇ ਇਹਦੇ ਬਿਨਾਂ ਇਨਸਾਨ ਜਿਹੜਾ ਉਹ ਜ਼ਿਆਦਾ ਦੇਰ ਤੱਕ ਜਿੰਦਾ ਨਹੀਂ ਰਹਿ ਸਕਦਾ। ਭੋਜਨ ਤੋਂ ਬਿਨਾਂ ਜਿਹੜਾ ਫਿਰ ਵੀ ਹਲੇ ਜਿਹੜਾ ਉਹ 300 ਤੋਂ ਉੱਪਰ ਦਿਨ ਦਾ ਇੱਕ ਰਿਕਾਰਡ ਵੀ ਹੈਗਾ ਵੀ ਭੋਜਨ ਖਾਧੇ ਬਿਨਾਂ ਉਹ ਰਹਿ ਸਕਦਾ। ਇਹਦਾ ਮਤਲਬ ਇਹ ਹੈ ਕਿ ਪਾਣੀ ਦੇ ਵਿਚਲੇ ਖਣਿਜ ਪਦਾਰਥ ਜਿਹੜੇ ਨੇ ਸਾਡੇ ਵਾਸਤੇ ਬੇਹੱਦ ਜ਼ਰੂਰੀ ਨੇ ਤੇ ਉਸੇ ਪਾਣੀ ਦੇ ਵਿੱਚੋਂ ਜਿਹੜੇ ਖਣਿਜ ਪਦਾਰਥ ਨਿਕਲ ਜਾਣਗੇ ਤੇ ਸਾਡੇ ਬਾਡੀ ਦੇ ਅੰਦਰ ਦੇ ਬਹੁਤ ਸਾਰੇ ਵਿਕਾਰ ਜਿਹੜੇ ਨੇ ਉਹ ਇਹਦੇ ਕਰਕੇ ਆ ਰਹੇ ਨੇ। ਇਹੋ ਚੀਜ਼ ਅੱਜ ਅਸੀਂ ਤੁਹਾਨੂੰ ਸਾਬਤ ਕਰਨ ਦੀ, ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਬੱਲਬ ਨਾਲ ਕੀ ਸੰਬੰਧ ਹੈ?
ਬੱਲਬ ਦੇ ਨਾਲ ਇਹੀ ਸੰਬੰਧ ਆ ਸਰ, ਆਪਾਂ ਘਰਾਂ ਦੇ ਵਿੱਚ ਆਮ ਤੌਰ 'ਤੇ, ਇੱਕ ਸਰਲ ਭਾਸ਼ਾ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਵੀ ਆਮ ਤੌਰ 'ਤੇ ਆਪਾਂ ਘਰਾਂ ਦੇ ਵਿੱਚ ਕੰਮ ਕਰ ਰਹੇ, ਆਪਣੇ ਵਾਸ਼ਿੰਗ ਮਸ਼ੀਨ ਚੱਲ ਰਹੀ ਆ, ਆਪਣੇ ਹੱਥ ਗਿੱਲੇ ਹੋ ਗਏ। ਜਦੋਂ ਹੱਥ ਗਿੱਲੇ ਹੋ ਗਏ ਤੇ ਉਸ ਤੋਂ ਬਾਅਦ ਆਪਾਂ ਸੁੱਚ ਨੂੰ ਹੱਥ ਨਹੀਂ ਲਗਾਉਂਦੇ। ਕਿਉਂ ਨਹੀਂ ਲਗਾਉਂਦੇ? ਇਸ ਕਰਕੇ ਨਹੀਂ ਲਗਾਉਂਦੇ ਵੀ ਉਹ ਕਰੰਟ ਨਾ ਆ ਜਾਏ। ਇਸ ਕਰਕੇ ਨਹੀਂ ਲਗਾਉਂਦੇ ਵੀ ਉਹ 'ਚ ਕਰੰਟ ਹੋਊਗਾ, ਵੀ ਮੈਂ ਹੱਥ ਨਹੀਂ ਲਗਾਊਂਗਾ, ਮੈਨੂੰ ਕਰੰਟ ਆ ਜਾਊਗਾ। ਅਗਰ ਉਸ ਪਾਣੀ ਦੇ ਵਿੱਚ ਖਣਿਜ ਤੱਤ ਹੈ ਤਾਂ ਆਪਾਂ ਨੂੰ ਫੇਰ ਕਰੰਟ ਲੱਗੂਗਾ, ਜੇ ਉਹ ਖਣਿਜ ਤੱਤ ਨਹੀਂ ਗੇ ਤਾਂ ਆਪਾਂ ਨੂੰ ਕਰੰਟ ਨਹੀਂ ਲੱਗੂਗਾ। ਕਿਉਂ? ਇਲੈਕਟ੍ਰੀਸ਼ਨ ਉਹਦੇ ਵਿੱਚ ਪਾਸ ਨਹੀਂ ਹੋ ਰਿਹਾ। ਇਸੇ ਤਰੀਕੇ ਦੇ ਨਾਲ ਆਪਣਾ ਹਾਰਟ ਜਿਹੜਾ ਪੰਪਿੰਗ ਕਰਦਾ, ਉਹਨੂੰ ਵੀ ਪਾਣੀ ਬਹੁਤ ਜ਼ਰੂਰੀ ਆ। ਕਹਿੰਦੇ ਰਾਤ ਦੇ ਸਮੇਂ ਜਦੋਂ ਆਪਾਂ ਸੁੱਤੇ ਪਿਆਂ ਨੂੰ ਅਟੈਕ ਹੋ ਜਾਂਦਾ, ਜਦੋਂ ਇੱਕ ਛੋਟਾ ਐਗਜ਼ਾਮਪਲ ਦਿੰਦਾ ਤੁਹਾਨੂੰ ਮੈਂ, ਆਪਾਂ ਸਰਦੀ ਦੇ ਵਿੱਚ ਵਿਆਹ 'ਤੇ ਜਾਂਦੇ ਹਾਂ ਜੀ, ਸਰਦੀ ਦੇ ਵਿੱਚ ਵਿਆਹ ਦੇ ਵਿੱਚ ਗਏ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੜਾ ਕੁਛ ਆਪਾਂ ਖਾਧਾ ਪੀਤਾ, ਫਾਸਟ ਫੂਡ ਵੀ ਖਾਧਾ, ਕੋਲਡ ਡਰਿੰਕ ਵੀ ਪੀਤੀ, ਕਈ ਡਰਿੰਕ ਕਰਨੇ ਡਰਿੰਕ ਵੀ ਕਰਦੇ ਨੇ, ਮਤਲਬ ਕਾਫੀ ਕੁਛ ਇੱਦਾਂ ਦਾ ਬਾਡੀ ਦੇ ਵਿੱਚ ਭੇਜਿਆ, ਪਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੁਲਵੰਤ ਜੀ ਤੁਸੀਂ ਨੋਟ ਕਰਿਓ, ਇੱਕ ਵੀ ਗਲਾਸ ਕਿਸੇ ਨੇ ਪਾਣੀ ਦਾ ਨਹੀਂ ਪੀਤਾ। ਸੁਬਾਹ ਤੋਂ ਲੈ ਕੇ ਸ਼ਾਮ ਤੱਕ 12 ਘੰਟਿਆਂ ਦੇ ਸਮੇਂ ਦੇ ਵਿੱਚ ਇੱਕ ਗਲਾਸ ਪਾਣੀ ਨਹੀਂ ਪੀਤਾ, ਕੀ ਆਪਣੀ ਬਾਡੀ ਤੰਦਰੁਸਤ ਰਹੂਗੀ?
ਕੋਲਡ ਡਰਿੰਕ ਬਹੁਤ ਜ਼ਿਆਦਾ ਪੀਂਦੇ ਨੇ।
ਕੋਲਡ ਡਰਿੰਕ ਤਾਂ ਬਹੁਤ ਜ਼ਿਆਦਾ ਪੀਂਦੇ ਨੇ। ਕੋਲਡ ਡਰਿੰਕ ਦੇ ਵਿੱਚ ਮਤਲਬ ਜਿਵੇਂ ਕੋਕਾ ਕੋਲਾ ਹੋ ਗਿਆ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਲਡ ਡਰਿੰਕ ਹੋ ਗਈ, ਪੈਕਿੰਗ ਜੂਸ ਹੋ ਗਏ, ਉਹ ਆਪਣੀ ਬਾਡੀ 'ਚ ਜਾਣਗੇ, ਉਹਦਾ ਸਾਈਡ ਇਫੈਕਟ ਹੋਊਗਾ ਹੀ ਹੋਊਗਾ।
ਬਿਲਕੁਲ, ਮਿੱਠਾ ਬਹੁਤ
ਠੀਕ ਆ। ਆਪਾਂ ਗੱਲ ਕਰ ਰਹੇ ਸੀ ਪਾਣੀ ਦੀ ਵੀ ਰਾਤ ਦੇ ਜਦੋਂ ਸਵੇਰ ਆਪਾਂ ਪਾਣੀ ਨਹੀਂ ਪੀਤਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਨਹੀਂ ਪੀਤਾ, ਰਾਤ ਨੂੰ ਆਪਾਂ ਨੂੰ ਭੋਜਨ ਨੂੰ ਪਚਾਉਣ ਲਈ ਵੀ ਪਾਣੀ ਦੀ ਜ਼ਰੂਰਤ ਹੈ ਜੀ।
ਭੋਜਨ ਨੂੰ ਅੰਦਰ ਆਪਣੀ ਕਿਡਨੀਆਂ ਨੂੰ ਸਫਾਈ ਕਰਨ ਦੀ ਵੀ ਪਾਣੀ ਦੀ ਜ਼ਰੂਰਤ ਆ, ਲਿਵਰ ਨੂੰ ਸਫਾਈ ਕਰਨ ਲਈ ਵੀ ਪਾਣੀ ਦੀ ਜ਼ਰੂਰਤ ਆ। ਅਗਰ ਆਪਣਾ ਮਲ ਮੂਤਰ ਨੂੰ ਆਪਾਂ ਸਹੀ ਢੰਗ ਤਰੀਕੇ ਨਾਲ ਆਪਣਾ ਪਾਸ ਨਹੀਂ ਹੋਇਆ, ਉਹ ਅੰਦਰ ਜਮ੍ਹਾਂ ਹੋ ਗਿਆ ਮਲ ਮੂਤਰ, ਕੀ ਆਪਾਂ ਉਹਨੂੰ ਫਿਰ ਬਾਡੀ ਨੂੰ ਤੰਦਰੁਸਤ ਕਰ ਸਕਦੇ ਹਾਂ ਜੀ? ਉਹ ਸਫਾਈ ਕਿਹਨੇ ਕਰਨੀ ਆ? ਇਸ ਪਾਣੀ ਨੇ। ਆਪਣੇ ਜੋੜਾਂ ਤੱਕ ਜੋੜ ਦਰਦ ਕਰਨੇ, ਹੱਡੀਆਂ ਤੱਕ ਦਰਦ ਹੋਣਾ, ਇਹਦਾ ਬਹੁਤ ਵੱਡਾ ਕਾਰਨ ਇਹ ਪਾਣੀ ਮੰਨਿਆ ਗਿਆ। ਅਗਰ ਆਪਾਂ ਪਾਣੀ ਦੀ ਮਾਤਰਾ ਸਹੀ ਤਰੀਕੇ ਦੇ ਨਾਲ ਬਾਡੀ ਦੇ ਵਿੱਚ ਪਹੁੰਚਾਉਣੀ ਸ਼ੁਰੂ ਕਰ ਦਈਏ, ਪਲੱਸ ਸਹੀ ਤਰੀਕੇ ਵਾਲਾ, ਸਹੀ ਖਣਿਜ ਤੱਤ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਈਏ, ਤਾਂ ਆਪਣੀ ਬਾਡੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਰੋਗ ਜਿਹੜੇ ਠੀਕ ਹੋਣੇ ਸ਼ੁਰੂ ਹੋ ਜਾਣਗੇ। ਇਕੱਲੇ ਪਾਣੀ ਤੋਂ ਆਪਾਂ ਰੋਗ ਠੀਕ ਕਰ ਸਕਦੇ ਹਾਂ। ਜਿਵੇਂ ਦਵਿੰਦਰ ਜੀ ਨੇ ਗੱਲ ਬੋਲੀ, ਪਵਨ ਗੁਰੂ ਪਾਣੀ ਪਿਤਾ, ਆਪਣਾ ਪਾਣੀ ਅੱਜ ਪਿਤਾ ਜਿਹੜਾ ਉਹ ਆਪਣਾ ਅੱਜ ਡੈੱਡ ਕਰ ਲਿਆ। ਆਪਾਂ ਮਰੀ ਹੋਈ ਚੀਜ਼ ਅੰਦਰ ਭੇਜਾਂਗੇ ਕਿ ਆਪਣੇ ਸੈੱਲ ਦੁਬਾਰਾ ਤੋਂ ਰੀਚਾਰਜ ਹੋ ਜਾਣਗੇ? ਆਪਾਂ ਇੱਕ ਡੈੱਡ ਸੈੱਲ ਕਿਸੇ ਬੈਟਰੀ ਦੇ ਵਿੱਚ ਪਾ ਕੇ ਉਹਨੂੰ ਚਾਰਜ ਲਾ ਦਈਏ ਕਿ ਦੁਬਾਰਾ ਚਾਰਜ ਹੋ ਜਾਊਗਾ? ਨਹੀਂ ਹੋਣਾ। ਇਸੇ ਕਰਕੇ ਆਪਾਂ ਜਿਹੜਾ ਪਾਣੀ ਤੁਹਾਡੇ ਕੋਲ ਲੈ ਕੇ ਆਏ ਹਾਂ, ਜਿਹੜਾ ਪ੍ਰੈਕਟੀਕਲ ਤੁਹਾਡੇ ਕੋਲ ਲੈ ਕੇ ਆਏ ਹਾਂ, ਇਹ ਕੋਈ ਆਮ ਸਧਾਰਨ ਤਰੀਕਾ ਨਹੀਂ ਗਾ। ਇਹ ਆਪਣੇ ਸਾਇੰਸ ਦੇ ਵਿੱਚ ਇਹ ਚੀਜ਼ ਲਿਖੀਆਂ ਗਈਆਂ ਹੋਈਆਂ ਵੀ ਇਲੈਕਟ੍ਰੀਸ਼ਨ ਪਾਸ ਹੁੰਦਾ ਪਾਣੀ ਦੇ ਵਿੱਚੋਂ। ਇਹ 8ਵੀਂ ਦੀ ਬੁੱਕ ਦੇ ਵਿੱਚ ਵੀ ਲਿਖਿਆ ਗਿਆ ਹੋਇਆ, ਸ਼ਾਇਦ ਤੁਸੀਂ ਪੜ੍ਹਿਆ ਹੋਊਗਾ ਇਹ ਚੀਜ਼ ਵੀ।
ਬਿਲਕੁਲ, ਬਿਜਲੀ ਜਿਹੜੀ ਹੈ ਉਹ ਪਾਣੀ ਦੇ ਵਿੱਚੋਂ, water is a good conductor of electricity ਜਿਹੜਾ ਉਹ ਇਹ
ਪਾਸ ਹੁੰਦੀ ਹੈ, ਉਹ ਪਾਸ ਹੁੰਦੀ ਆ। ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਡੈੱਡ water ਨੂੰ ਕਿਸ ਤਰੀਕੇ ਨਾਲ ਆਪਾਂ ਯੂਜ਼ ਕਰ ਸਕਦੇ ਹਾਂ, ਉਹਦੇ ਵਿੱਚ ਖਣਿਜ ਤੱਤ ਕਿਹੜੇ ਕਿਹੜੇ ਐਡ ਕਰਨੇ ਆ, ਉਹ ਵੀ ਤੁਹਾਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਦੱਸ ਦਿੰਦੇ ਹਾਂ।
ਬਿਲਕੁਲ ਜੀ, water ਨੂੰ ਰੀਚਾਰਜ ਕਰਨ ਦਾ ਤਰੀਕਾ ਅੱਜ ਤੁਹਾਨੂੰ ਦੱਸ ਰਿਹਾ, ਡੈੱਡ water ਨੂੰ ਰੀਚਾਰਜ ਕਰਨ ਦਾ। ਜਿਹੜਾ ਤੁਸੀਂ ਮਸ਼ੀਨ ਦੇ ਨਾਲ ਸਾਫ਼ ਕਰਕੇ ਪਾਣੀ ਪੀ ਰਹੇ ਹੋ, ਉਸ ਨੂੰ ਡੈੱਡ water ਨੂੰ ਤੁਸੀਂ ਦੁਬਾਰਾ ਰੀਚਾਰਜ ਕਰਕੇ ਕਿਸ ਤਰ੍ਹਾਂ ਉਹਦੇ 'ਚ ਖਣਿਜ ਪਦਾਰਥ ਲੈ ਕੇ ਆਉਣੇ ਨੇ ਤੇ ਕਿੱਦਾਂ ਤੁਹਾਡੀ ਬਾਡੀ ਜਿਹੜੀ ਆ ਉਹ ਡੈੱਡ water ਪੀ ਕੇ ਵੀ ਜਿਹੜਾ ਉਹ ਤੰਦਰੁਸਤੀ ਹਾਸਲ ਕਰਦੀ ਹੈ। ਅੱਜ ਅਸੀਂ ਇੱਕ ਜਿਹੜਾ ਪ੍ਰਯੋਗ ਤੁਹਾਡੇ ਸਾਹਮਣੇ ਕਰਦੇ ਹਾਂ, ਸਾਇੰਸ ਦਾ ਪ੍ਰਯੋਗ ਹੈ ਜੀ, 8ਵੀਂ ਕਲਾਸ ਦਾ ਪ੍ਰਯੋਗ ਹੈਗਾ। ਬਿਜਲੀ ਪਾਣੀ ਦੇ ਵਿੱਚੋਂ ਪਾਸ ਹੋਏਗੀ ਨਹੀਂ ਹੋਏਗੀ, ਅੱਜ ਇਹ ਤੁਹਾਡੇ ਸਾਹਮਣੇ ਸਾਬਤ ਕਰਾਂਗੇ। ਥੋੜ੍ਹਾ ਜਿਹਾ ਕਰੀਏ ਜੀ ਆਪਾਂ?
ਹਾਂਜੀ।
ਆਓ ਜੀ।
ਆਪਾਂ ਜਿਹੜੀ ਚੀਜ਼ ਆਪਾਂ ਜਿਹੜੀ ਲੈ ਕੇ ਆਏ ਹਾਂ, ਪਹਿਲਾਂ ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਈਏ ਆਪਾਂ ਵੀ ਜਿਹੜੀ ਚੀਜ਼ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਇਹ ਸੈੱਲ ਰੀਫਾਰਮਰ, ਸੈੱਲ ਨੂੰ ਦੁਬਾਰਾ ਤੋਂ ਰੀਚਾਰਜ ਕਰਨਾ, ਵੀ ਸੈੱਲ ਨੂੰ ਰਿਪੇਅਰ ਕਰਨਾ। ਜੇ ਆਪਣੇ ਸੈੱਲ ਰਿਪੇਅਰ ਹੋ ਗਏ ਤਾਂ ਆਰਗਨ ਆਟੋਮੈਟਿਕ ਰਿਪੇਅਰ ਹੋਣਗੇ ਹੋਣਗੇ। ਜੇ ਆਪਣੇ ਸੈੱਲ ਤੰਦਰੁਸਤ ਹੋ ਗਏ ਤਾਂ ਆਪਣੀ ਬਾਡੀ ਆਟੋਮੈਟਿਕ ਤੰਦਰੁਸਤ ਹੋਊਗੀ ਹੋਊਗੀ। ਇਸ ਕਰਕੇ ਆਪਾਂ ਜਿਹੜੀ ਚੀਜ਼ ਲੈ ਕੇ ਆਏ ਹਾਂ, ਇਹਦੇ ਵਿੱਚ 84 ਤਰ੍ਹਾਂ ਦੇ ਖਣਿਜ ਤੱਤ ਹੈ ਜੀ। ਇਹ ਇਕੱਲਾ ਪਾਣੀ ਆ, ਵੇਖਣ ਨੂੰ ਇੱਕ ਪਾਣੀ ਲੱਗਦਾ, ਪਰ ਇਹਦੇ 84 ਤਰ੍ਹਾਂ ਦੇ ਖਣਿਜ ਤੱਤ ਨੇ ਜਿਹੜੀ ਆਪਣੀ ਬਾਡੀ 'ਚ ਜਾਣਗੇ, ਉਹਨੂੰ ਦੁਬਾਰਾ ਤੋਂ ਰਿਪੇਅਰ ਕਰਨਗੇ। ਆਪਣੀ ਬਾਡੀ 'ਚ ਜਾਂਦੇ ਕਿੱਦਾਂ ਨੇ? ਉਹ ਪਾਣੀ ਦੇ ਵਿੱਚ ਐਡ ਕਰਕੇ ਹੀ ਆਪਾਂ ਭੇਜਾਂਗੇ। ਆਪਾਂ ਪਾਣੀ ਦਾ ਪ੍ਰੋਪਰ ਤਰੀਕੇ ਨਾਲ ਪਹਿਲਾਂ ਤੁਹਾਨੂੰ ਇੱਕ ਡੈਮੋ ਦਿਖਾ ਦਿੰਦੇ ਹਾਂ, ਪ੍ਰੈਕਟੀਕਲ ਦਿਖਾ ਦਿੰਦੇ ਹਾਂ ਵੀ ਕਿਸ ਤਰੀਕੇ ਨਾਲ ਆਪਣੀ ਬਾਡੀ ਉੱਤੇ ਇਹ ਵਰਕ ਕਰਦੇ ਨੇ। ਪਹਿਲਾਂ ਆਪਾਂ ਦੋ ਪਾਣੀ ਲਏ ਆ ਸਰ। ਇਹਦੇ ਵਿੱਚ ਇੱਕ ਪਾਣੀ ਲਿਆ ਆਪਾਂ ਇੱਕ ਧਰਤੀ ਵਾਲਾ ਜਿਹੜਾ ਡਾਇਰੈਕਟ water ਆ, ਜਿਨ੍ਹਾਂ ਬਿਨਾਂ ਫਿਲਟਰ ਕੀਤਿਆਂ ਪਾਣੀ ਲਿਆ ਜਿਹੜਾ ਆਪਾਂ, ਉਹ ਪਾਣੀ ਉਹ ਆਪਾਂ ਉਹਦੇ ਵਿੱਚੋਂ ਇਲੈਕਟ੍ਰੀਸ਼ਨ ਪਾਸ ਹੋਊਗਾ, ਜਿਹੜੇ ਪਾਣੀ ਆਪਾਂ ਲਿਆ ਹੋਇਆ।
ਉਹ ਕਿਹੜਾ ਹੈਗਾ ਦੋਨਾਂ ਚੋਂ? ਇਹ ਬਿਜਲੀ।
ਇਹ ਬਿਜਲੀ ਪਾਸ ਹੋ ਗਈ।
ਇਹ ਬੱਲਬ ਜਿਹੜਾ ਇਹ ਜਿਹੜਾ ਉਹ ਪਾਣੀ ਹੈ ਜਿਹੜਾ ਕਿ ਧਰਤੀ ਦੇ ਵਿੱਚੋਂ ਡਾਇਰੈਕਟ ਲਿੱਤਾ ਗਿਆ, ਇਹਦੇ ਵਿੱਚੋਂ ਜਿਹੜਾ ਬਿਜਲੀ ਡਾਇਰੈਕਟ ਪਾਸ ਹੋ ਕੇ ਤੇ ਆਹ ਬੱਲਬ ਜਲ ਗਿਆ ਜੀ।
ਹਾਂ, ਇਹਦੇ ਵਿੱਚ ਇਹਦੇ ਵਿੱਚ ਕੁਛ ਨਾ ਕੁਛ ਖਣਿਜ ਤੱਤ ਹੈ ਨੇ, ਪਰ ਅੱਜ 2000 ਸਨ ਤੋਂ ਬਾਅਦ ਆਪਾਂ ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਫਿਲਟਰ ਪਾਣੀ ਕਰਨਾ ਸ਼ੁਰੂ ਕਰਤਾ।
ਇਹ ਪਾਣੀ ਕਿਹੜਾ? ਹਾਂ ਹਾਂ
ਕਿਉਂ? ਇਹਦੇ ਵਿੱਚ ਚੰਗੇ ਤੱਤ ਵੀ ਆ ਤੇ ਮਾੜੇ ਤੱਤ ਵੀ ਆ, ਵੀ ਚੰਗੇ ਤੱਤ ਵੀ ਆ ਤੇ ਮਾੜੇ ਤੱਤ ਵੀ ਆ, ਜਿਹੜੇ ਆਪਣੇ ਬਾਡੀ ਦੇ ਵਿੱਚ ਜਾ ਕੇ ਕਈ ਸਾਈਡ ਇਫੈਕਟ ਵੀ ਕਰਦੇ ਨੇ। ਠੀਕ ਹੈ, ਇਸ ਕਰਕੇ ਆਪਾਂ ਨੂੰ ਕੀ ਕਿਹਾ ਹੈਗਾ ਵੀ ਤੁਸੀਂ ਫਿਲਟਰ ਪਾਣੀ ਪੀਣਾ ਸ਼ੁਰੂ ਕਰੋ। ਆਪਾਂ ਜੀ ਫਿਲਟਰ ਕਰ ਲਿਆ। ਆਹ ਦੇਖੋ ਸਰ,
ਇਹ ਪਾਣੀ ਫਿਲਟਰ ਵਾਲਾ ਪਾਣੀ ਜਿਹਦੇ ਚ
ਇਹ ਫਿਲਟਰ ਵਾਲਾ ਪਾਣੀ ਆ, ਬਿਲਕੁਲ ਡੈੱਡ water ਹੈ ਜੀ। ਇਹ ਮਰਿਆ ਹੋਇਆ ਪਾਣੀ ਆ। ਅਗਰ ਆਪਾਂ ਜਿੰਦਾ ਜਾਗਦਾ ਇਨਸਾਨ ਇੱਕ ਡੈੱਡ water ਪੀਊਗਾ, ਮਰਿਆ ਪਾਣੀ ਪੀਊਗਾ, ਕੀ ਆਪਾਂ ਜਿੰਦਾ ਰਹਿ ਸਕਦੇ ਹਾਂ? ਆਪਣੇ ਹਾਰਟ ਨੂੰ ਵੀ ਪੰਪਿੰਗ ਕਰ ਲਈ ਇਹ ਸਹਾਇਤਾ ਕਰਦਾ, ਕੀ ਇਹ ਸਹਾਇਤਾ ਕਰੂਗਾ ਜੀ ਹੁਣ?
ਨਹੀਂ।
ਇਸ ਕਰਕੇ ਆਪਣੀ ਬਾਡੀ ਦੇ ਵਿੱਚ ਜਿੰਨਾ ਵੀ ਆਪਾਂ ਪਾਣੀ ਪੀ ਰਹੇ ਹਾਂ, ਇੱਕ ਡੈੱਡ water ਪੀ ਰਹੇ ਹਾਂ। ਇਸ ਕਰਕੇ ਆਪਣੇ ਸਰੀਰ ਦੇ ਵਿੱਚ, ਲਿਵਰ ਦੇ ਵਿੱਚ, ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਲਿਵਰ ਨੂੰ ਸਮੱਸਿਆ ਆ ਰਹੀ ਹੈ। ਇਹ ਇਸ ਕਰਕੇ ਆ ਰਹੀ ਹੈ, ਇੱਕ ਤਾਂ ਆਪਾਂ ਫਾਸਟ ਫੂਡ ਬਹੁਤ ਜ਼ਿਆਦਾ ਖਾ ਰਹੇ ਹਾਂ, ਦੂਸਰੀ ਤਰਫ ਆਪਾਂ ਪਾਣੀ ਵੀ ਡੈੱਡ ਪੀ ਰਹੇ ਹਾਂ, ਨਾਲ ਕੋਲਡ ਡਰਿੰਕ ਪੀ ਰਹੇ ਹਾਂ, ਬਿਲਕੁਲ ਡੈੱਡ water ਪੀ ਰਹੇ ਹਾਂ। ਕੀ ਸਮੱਸਿਆ ਆਪਣੀ ਠੀਕ ਹੋ ਸਕਦੀ ਆ? ਜਿੰਨੀਆਂ ਮਰਜ਼ੀ ਡਾਕਟਰ ਦੀਆਂ ਲਾਈਨਾਂ 'ਚ ਖੜ੍ਹ ਜਾਈਏ, ਜਿਹੜੇ ਮਰਜ਼ੀ ਡਾਕਟਰ ਕੋਲ ਚਲੀਏ, ਜਿੱਦਾਂ ਤਰ੍ਹਾਂ ਦੀ ਮਰਜ਼ੀ ਮੈਡੀਸਨ ਲੈ ਲਈਏ ਆਪਾਂ, ਪਰ ਸਾਡੇ ਕੋਲੇ ਵੀ ਜਿੱਦਾਂ ਤਰ੍ਹਾਂ ਦੀ ਮਰਜ਼ੀ ਮੈਡੀਸਨ ਲੈ ਲਓ ਤੁਸੀਂ, ਪਰ ਜਿੰਨਾ ਚਿਰ ਆਪਾਂ ਖਣਿਜ ਤੱਤ ਹੀ ਨਹੀਂ ਅੰਦਰ ਕੁਛ ਚੰਗੇ ਜਾ ਰਹੇ, ਕੀ ਆਪਾਂ ਹੁਣ ਠੀਕ ਕਰ ਸਕਦੇ ਹਾਂ? ਇਹ 90% ਰੋਲ ਪੇਸ਼ੈਂਟ ਦਾ ਆਪਣੇ ਆਪ ਨੂੰ ਠੀਕ ਕਰਨਾ ਹੁੰਦਾ, 10% ਰੋਲ ਸਿਰਫ ਡਾਕਟਰ ਦਾ, ਜਿਹਨੇ ਉਹਨੂੰ ਸਮਝਾਉਣਾ।
ਬਿਲਕੁਲ ਜੀ, ਇਹ ਸਮਝਾ ਦਿੱਤਾ ਆਪਾਂ ਨੇ ਬੜੇ ਚੰਗੇ ਤਰੀਕੇ ਦੇ ਨਾਲ। ਅੱਜ ਆਪਾਂ ਨੇ ਸਮਝ ਵੀ ਲਿਆ ਵੀ ਇਹ ਹੈਗਾ ਉਹ ਜਿਹੜਾ ਧਰਤੀ ਦੇ ਵਿੱਚੋਂ ਕੱਢਿਆ ਡਾਇਰੈਕਟ ਪਾਣੀ ਹੈ ਜੀ। ਇਹ ਉਹ ਜਿਹੜਾ ਅਸੀਂ ਫਿਲਟਰ ਕਰਕੇ ਅਸੀਂ ਪੀ ਰਹੇ ਹਾਂ। ਧਰਤੀ ਦੇ ਵਿੱਚੋਂ ਨਿਕਲਦਾ ਪਾਣੀ ਅਸੀਂ ਇਸ ਕਰਕੇ ਨਹੀਂ ਪੀਂਦੇ ਕਿਉਂਕਿ ਇਹ ਸਵਾਦ ਨਹੀਂ ਲੱਗਦਾ, ਇਹਦੇ ਦਾ ਸਵਾਦ ਹੋਰ ਤਰ੍ਹਾਂ ਦਾ ਹੋ ਗਿਆ, ਇਹਦੇ ਵਿੱਚ ਬਹੁਤ ਸਾਰੀਆਂ ਸਾਨੂੰ ਪ੍ਰੋਬਲਮਾਂ ਲੱਗਦੀਆਂ ਨੇ। ਸਾਨੂੰ ਜਿਹੜਾ ਇਹਦੇ 'ਚ ਲੱਗਦਾ ਵੀ ਇਹ ਹੈਵੀ ਮੈਟਲਸ ਇਹਦੇ 'ਚ ਨੇ ਜੀ, ਇਹਦੇ 'ਚ ਬੜੀਆਂ ਚੀਜ਼ਾਂ, ਇਹ ਸ਼ੋਰਾ ਹੈਗਾ ਜੀ ਇਹਦੇ 'ਚ, ਇਹ 'ਚ ਬੜੇ ਖੁਰਾਕੀ ਤੱਤ ਇਹੋ ਜਿਹੇ ਹੋ ਗਏ ਜਿਹੜੇ ਖਰਾਬ ਹੋ ਗਏ, ਇਹਦੇ 'ਚ ਬਿਮਾਰੀਆਂ ਪੈਦਾ ਕਰ ਰਿਹਾ। ਇਹ ਉਹ ਹੈ ਜਿਹੜਾ ਫਿਲਟਰ ਦੇ ਵਿੱਚੋਂ ਨਿਕਲਿਆ ਹੋਇਆ ਪਾਣੀ ਹੈ। ਇਹਦੇ ਵਿੱਚ ਹੁਣ ਸਾਡੇ ਕੋਲ ਕੱਖ ਨਹੀਂ ਰਿਹਾ, ਬੱਲਬ ਤੱਕ ਨਹੀਂ ਇਹ ਜਗਾ ਪਾ ਰਿਹਾ। ਤੇ ਦਵਿੰਦਰ ਜੀ, ਫਿਰ ਇਹਨੂੰ ਰੀਚਾਰਜ ਕਿਵੇਂ ਕਰਨਾ ਹੈ?
ਹਾਂਜੀ, ਮੈਂ ਉਹਦੇ ਬਾਰੇ ਉਹੀ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਵੀ ਆਪਣੇ ਦਰਸ਼ਕ ਦੇਖ ਰਹੇ ਆ ਵੀ ਆਹ ਪਾਣੀ ਆਪਾਂ ਪੀ ਰਹੇ ਹਾਂ, ਜੇ ਆਪਾਂ ਡੈੱਡ ਪਾਣੀ ਪੀਵਾਂਗੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਪਾਂ ਸਰੀਰ ਨੂੰ ਕਿਵੇਂ ਐਕਟਿਵ ਕਰ ਲਾਂਗੇ। ਇਹਦੀ ਮੈਂ ਗੱਲ ਕਰਾਂ ਤੇ ਮੇਰੇ ਹਿਸਾਬ ਨਾਲ ਇਹ ਹੈ ਵੀ ਆਪਾਂ ਆਪਣੇ ਨੂੰ ਮਾਡਰਨ ਕਰਨ ਦੇ ਲਈ ਇਹ ਚੀਜ਼ਾਂ ਆਪਾਂ ਕਰ ਲਈਆਂ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵਿਆਹਾਂ 'ਤੇ ਕਿਤੇ ਚੱਲ ਜਾਈਏ, ਪਾਰਟੀ 'ਤੇ, ਫਿਲਟਰ ਬੋਤਲਾਂ ਲੈ ਕੇ ਤੁਰੇ ਫਿਰਦੇ ਆ, ਉਹੀ ਪਾਣੀ ਆਪਾਂ ਪੀ ਰਹੇ। ਜੇ ਆਪਾਂ ਪਾਣੀ ਗਲਤ ਪੀਵਾਂਗੇ, ਜਿੰਨੀ ਮਰਜ਼ੀ ਮਹਿੰਗੀ ਦਵਾਈ ਕਿਸੇ ਵੀ ਡਾਕਟਰ ਤੋਂ ਲੈ ਲਈਏ, ਕੁਛ ਵੀ ਲੈ ਲਈਏ, ਉਹ ਆਪਾਂ ਠੀਕ ਨਹੀਂ ਹੋ ਸਕਦੇ, ਕਿਉਂਕਿ ਆਪਾਂ ਪਾਣੀ ਡੈੱਡ ਪੀ ਰਹੇ ਹਾਂ। ਉਹਨੂੰ ਹੁਣ ਆਪਾਂ ਉਸ ਪਾਣੀ ਨੂੰ ਆਪਾਂ ਜਿੰਦਾ ਕਿਵੇਂ ਕਰਨਾ, ਉਹਦੇ ਲਈ ਅਸੀਂ ਇਹ ਸੈੱਲ ਰੀਫਾਰਮ ਲੈ ਕੇ ਆਏ ਹਾਂ ਜੀ।
ਇਹ ਇੱਕ ਤਰ੍ਹਾਂ ਦਾ ਇਹ ਹੈ, ਇਹ ਵੀ ਇੱਕ ਤਰ੍ਹਾਂ ਦਾ ਪਾਣੀ ਹੈ, ਪਰ ਇਹ ਪਾਣੀ ਦੇ ਵਿੱਚ 84 ਪ੍ਰਕਾਰ ਦੇ ਖਣਿਜ ਤੱਤ ਹੈ ਜਿਹੜੇ ਕਿ ਆਪਣੀ ਬਾਡੀ ਨੂੰ ਚਾਹੀਦੇ ਹੈ। ਉਹ ਤੁਹਾਨੂੰ ਮੈਂ ਇਹਦਾ ਡੈਮੋ ਕਰਕੇ ਦਿਖਾਉਣਾ। ਹੁਣ ਜਿਵੇਂ ਡਾਕਟਰ ਸਾਹਿਬ ਨੇ ਉਧਰ ਇੱਕ ਪਹਿਲਾਂ ਬਲਬ ਪਾਇਆ ਸੀ, ਡਾਕਟਰ ਸਾਹਿਬ ਪਾ ਕੇ ਦਿਖਾਈਓ ਵੀ ਉਹ ਆਪਣਾ ਜਿਹੜਾ ਆਪਾਂ ਟੈਂਕੀ ਵਾਲਾ ਪਾਣੀ ਲਿਆ ਗਿਆ, ਜਦੋਂ ਧਰਤੀ ਤੋਂ ਡਾਇਰੈਕਟ ਪਾਣੀ ਲਿਆ ਗਿਆ, ਉਹਦੇ ਨਾਲ ਕੁਝ ਪਰਸੈਂਟ ਬਲਬ ਜਗ ਗਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅੱਜ ਕੱਲ੍ਹ ਦੇ ਯੁੱਗ ਦਾ ਫਿਲਟਰ ਵਾਲਾ ਪਾਣੀ ਲਿਆ, ਇਹਦੇ 'ਚ ਆਪਾਂ ਤਾਰਾਂ ਪਾਈਆਂ ਤੇ ਇਹ ਬਿਲਕੁਲ ਡੈੱਡ, ਬਿਲਕੁਲ ਹੀ ਖਤਮ ਹੈ। ਹੁਣ ਇਹਦੇ ਵਿੱਚ ਅਸੀਂ ਆਪਣਾ ਇਹ ਸੈੱਲ ਰਿਫਾਰਮ ਜਦੋਂ ਇਹਦੇ ਵਿੱਚ ਐਡ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਸੈੱਲ ਰਿਫਾਰਮ ਲੈ ਕੇ ਆਏ, ਇਹ ਕਿਸ ਤਰ੍ਹਾਂ ਕੰਮ ਕਰਦਾ ਹੈ। ਆ ਜਿਵੇਂ ਇੱਕ ਡੈੱਡ water ਹੈ ਜੀ, ਇਹਦੇ ਦੇ ਵਿੱਚ ਆਪਾਂ ਸਿਰਫ ਮਾਤਰ 2 ਤੋਂ 3 ਬੂੰਦਾਂ ਜਦੋਂ ਐਡ ਕੀਤੀਆਂ ਤੇ ਆਹ ਦੇਖੋ ਜੀ, ਆਹ ਆਪਣਾ ਸਰੀਰ ਬਣ ਜਾਣਾ, ਆਹ ਆਪਣੀ ਬੋਡੀ ਕੰਮ ਕਰਨ ਲੱਗ ਪੈਣੀ, ਇੱਦਾਂ ਆਪਾਂ ਕਾਇਮ ਹੋ ਜਾਣਾ। ਤੇ ਪਹਿਲਾਂ ਆਪਾਂ ਕਿਵੇਂ ਸੀ, ਜਮਾ ਬੁਝੇ ਹੋਏ, ਬਿਲਕੁਲ ਡੈੱਡ ਸਰੀਰ ਐ ਬੁਝਿਆ ਬੁਝਿਆ, ਨਾ ਕੰਮ ਕਰਨ ਨੂੰ ਜੀਅ ਕਰਦਾ, ਨਾ ਤੁਰਿਆ ਫਿਰਿਆ ਜਾਂਦਾ। ਕਿਉਂ? ਕਾਰਨ ਉਹਦਾ ਕੀ ਸੀ? ਆਪਾਂ ਪਾਣੀ ਡੈੱਡ ਪੀ ਰਹੇ ਸੀ। ਜਦੋਂ ਆਪਾਂ ਇਹ ਸੈੱਲ ਰਿਫਾਰਮ ਇਹਦੇ ਵਿੱਚ ਐਡ ਕੀਤਾ, ਮਤਲਬ ਕਿ ਆਪਣੀ ਬੋਡੀ ਦੇ ਵਿੱਚ ਜਦੋਂ 84 ਪ੍ਰਕਾਰ ਦੇ ਖਣਿਜ ਤੱਤ ਅੰਦਰ ਚਲੇ ਗਏ ਤੇ ਆਪਣੀ ਬੋਡੀ ਵੀ ਇਸ ਬਲਬ ਦੀ ਤਰ੍ਹਾਂ ਜਗਮਗਾ ਉੱਠੂਗੀ ਜੀ।
ਬਿਲਕੁਲ ਜੀ। ਤੇ ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਕਿ ਇਹ ਹੈਗੀ ਆ ਕਾਰਡੀਓ ਪਲੱਸ, ਇਹਦਾ ਰੋਲ ਕਿਸ ਤਰੀਕੇ ਨਾਲ, ਕੀ ਇਹਦਾ ਵੀ ਕੋਈ ਇਹਦੇ ਨਾਲ ਸੰਬੰਧ ਹੁੰਦਾ ਜੀ ਇਹਦਾ?
ਹਾਂਜੀ, ਇਹਦੇ ਨਾਲ ਵੀ ਸੰਬੰਧ ਆ। ਜਿਵੇਂ ਆਪਾਂ ਹਾਰਟ ਦੀ ਗੱਲ ਕੀਤੀ ਸੀਗੀ ਵੀ ਹਾਰਟ ਆਪਾਂ ਪੰਪਿੰਗ ਬਹੁਤ ਘੱਟ ਕਰਨਾ ਸ਼ੁਰੂ ਕਰ ਜਾਂਦਾ ਜਦੋਂ ਆਪਣਾ ਬਲੱਡ ਪ੍ਰੈਸ਼ਰ ਵੱਧਦਾ। ਜਦੋਂ ਬਲੱਡ ਪ੍ਰੈਸ਼ਰ ਵੱਧਦਾ, ਉਹਦੇ ਲਈ ਇਹ ਬਹੁਤ ਜ਼ਿਆਦਾ ਮੈਡੀਸਨ ਇਸਤੇਮਾਲ ਜਦੋਂ ਕਰਦੇ ਹਾਂ ਤਾਂ ਬਹੁਤ ਛੇਤੀ ਆਪਣਾ ਬਲੱਡ ਪ੍ਰੈਸ਼ਰ ਕੰਟਰੋਲ ਹੁੰਦਾ ਜੀ, ਬਹੁਤ ਛੇਤੀ, ਕਿਉਂਕਿ ਆਪਣੇ ਹਾਰਟ ਨੂੰ ਲੈ ਕੇ ਬਲੋਕੇਜ ਆ ਜਾਂਦੀ ਆ ਕਿਸੇ ਪ੍ਰਕਾਰ ਦੀ, ਕਿਸੇ ਵੀ ਨਾੜੀਆਂ ਦੇ ਵਿੱਚ ਬਲੋਕੇਜ ਆ ਗਈ ਆ, ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਤਾਂ ਵਧੂਗਾ ਹੀ ਵਧੂਗਾ ਜੀ। ਜਾਂ ਅਗਰ ਕਿਸੇ ਨੂੰ ਪੇਟ ਦੀ ਸਮੱਸਿਆ ਲੈ ਕੇ ਕਿਸੇ ਦਾ ਬਲੱਡ ਪ੍ਰੈਸ਼ਰ ਵੱਧ ਰਿਹਾ, ਅਗਰ ਜੇ ਕਿਸੇ ਨੂੰ ਗੈਸ ਬਣ ਰਹੀ ਆ ਜਾਂ ਤੇਜ਼ਾਬ ਦੇ ਕਰਕੇ ਬਲੱਡ ਪ੍ਰੈਸ਼ਰ ਵੱਧ ਰਿਹਾ, ਉਹਦੇ ਨੂੰ ਵੀ ਇਹ ਠੀਕ ਕਰਦਾ ਜੀ।
ਠੀਕ ਹੈ ਜੀ। ਤੇ ਇਹ ਤੁਸੀਂ ਆਪਾਂ ਮਿਨਰਲਸ ਦੀ ਗੱਲ ਕਰ ਰਹੇ ਹਾਂ, 84 ਮਿਨਰਲਸ ਦੀ ਗੱਲ ਕੀਤੀ ਹੈਗੀ ਇਹਦੇ ਵਿੱਚ, ਤੇ ਇਹਦੇ ਨਾਲ ਇਹਦਾ ਕੀ ਸੰਬੰਧ ਤੁਸੀਂ ਦੱਸੋਗੇ ਕਿੰਨਾ ਠੀਕ ਹੈ?
ਹਾਂਜੀ, ਮੈਂ ਇਸ ਪ੍ਰੋਡਕਟ ਦਾ ਲਿਆਉਣ ਦਾ ਵੀ ਕਾਰਨ ਇਹ ਪਾਣੀ ਹੈ, ਕਿਉਂਕਿ ਆਪਣੇ ਹਾਰਟ ਨੂੰ ਵੀ ਪੰਪਿੰਗ ਲਈ ਪਾਣੀ ਹੀ ਚਾਹੀਦਾ। ਜਦੋਂ ਪੰਪਿੰਗ ਆਪਣਾ ਹਾਰਟ ਨਹੀਂ ਕਰੂਗਾ, ਪਾਣੀ ਸਹੀ ਨਹੀਂ ਮਿਲੂਗਾ, ਤੇ ਉਸ ਤੋਂ ਬਾਅਦ ਕੁਛ ਨਾ ਕੁਛ ਤਾਂ ਦੇਣਾ ਹੀ ਪੈਣਾ ਆਪਣੀ ਬਾਡੀ ਨੂੰ। ਇਸ ਲਈ ਇਹ ਮੈਡੀਸਨ ਇਲੈਕਟ੍ਰੋ ਹੋਮਿਓਪੈਥੀ ਵਿੱਚ ਮੈਡੀਸਨ ਲੈ ਕੇ ਆ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਆਪਾਂ ਘਰ ਘਰ ਜਦੋਂ ਇਹ ਪਾਣੀ ਪੀਂਦੇ ਦੇਖ ਰਹੇ ਹਾਂ, ਨੌਜਵਾਨ ਮੁੰਡਿਆਂ ਨੂੰ ਸਾਇਲੈਂਟ ਅਟੈਕ ਆ ਰਿਹਾ। ਪਰ ਜੇ ਇਹ ਜਿਹੜਾ ਬੰਦਾ ਇਹ ਸਾਡੀ ਮੈਡੀਸਨ ਯੂਜ਼ ਕਰੂਗਾ, ਉਹਨੂੰ ਹਾਰਟ ਦੀ 90% ਤੱਕ ਦੀ ਬਲੋਕੇਜ ਇਸ ਪ੍ਰੋਡਕਟ ਨਾਲ ਚੱਕੀ ਜਾਊਗੀ ਜੀ।
ਬੀਪੀ ਵੀ ਜਿਹੜਾ ਹੈਗਾ,
ਹਾਂ, ਬੀਪੀ ਆਪਣਾ ਕੰਟਰੋਲ ਰਹੂਗਾ, ਜੇ ਹਾਈ ਹੁੰਦਾ ਜਾਂ ਲੋ ਹੁੰਦਾ ਇਹ ਬੀ।
ਹਾਈ ਬੀਪੀ ਵਾਲਾ ਜਿਹੜਾ ਜੇ ਅਗਰ ਮੌਕੇ ਦੇ ਉੱਤੇ ਲੈਂਦਾ ਜਲਦੀ ਤੋਂ ਮੌਕੇ ਤੇ ਵੀ ਆਰਾਮ ਮਿਲ,
ਹਾਂਜੀ, ਨਾਲ ਦੀ ਨਾਲ ਦੀਆਂ 2 ਤੋਂ 4 ਬੂੰਦਾਂ ਸਿੱਧੀਆਂ ਡਾਇਰੈਕਟ ਜ਼ੁਬਾਨ 'ਤੇ ਲੈਣੀਆਂ। ਵੈਸੇ ਅਸੀਂ ਪਾਣੀ ਦੇ ਵਿੱਚ ਪਾ ਕੇ ਕਹਿੰਦੇ ਪੇਸ਼ੈਂਟ ਨੂੰ, ਹਾਂ ਜੀ, ਨਾਲ ਦੀ ਨਾਲ ਰਿਜ਼ਲਟ ਰਹਿਣਾ। 2 ਤੋਂ 4 ਬੂੰਦਾਂ ਸਿੱਧੀਆਂ ਡਾਇਰੈਕਟ ਜ਼ੁਬਾਨ 'ਤੇ ਲੈਣੀਆਂ, ਨਾਲ ਦੀ ਨਾਲ ਬੀਪੀ ਉਹਦਾ ਬਿਲਕੁਲ ਲੋ ਹੋਣਾ ਸ਼ੁਰੂ ਹੋ ਜਾਊਗਾ ਜੀ, ਸਹੀ ਹੋਣਾ ਸ਼ੁਰੂ ਹੋ ਜਾਊਗਾ।
ਕਿੰਨੀ ਦੇਰ ਦੇ ਵਿੱਚ ਜੀ?
10 ਤੋਂ 15 ਮਿੰਟ ਦੇ ਵਿੱਚ ਵਿੱਚ ਬਿਲਕੁਲ ਠੀਕ ਨਾਰਮਲ ਹੋ ਜਾਊਗਾ, ਕਿਉਂਕਿ ਜ਼ਿਆਦਾਤਰ ਜਦ ਨਸ਼ਾ ਕਰਨ ਵਾਲੇ ਆ ਜਾਂ ਤੰਬਾਕੂ ਲਾਉਣ ਵਾਲੇ ਆ, ਹੈ ਨਾ, ਉਹ ਜ਼ਿਆਦਾਤਰ ਆਹ ਚੀਜ਼ ਨੂੰ ਇਸਤੇਮਾਲ ਕਰਦੇ ਨੇ। ਜੇ ਕਿਸੇ ਨੂੰ ਅਟੈਕ ਹੋ ਰਿਹਾ, ਜਲਦੀ ਅਟੈਕ ਹੋ ਰਿਹਾ ਹੈ ਨਾ, ਉਦੋਂ ਆਪਾਂ ਜਦੋਂ ਡਾਕਟਰ ਆਪਣੇ ਐਲੋਪੈਥੀ ਦੇ ਵਿੱਚ ਗੱਲ ਕਰੀਏ ਤਾਂ ਉਹ ਜੀਭ ਥੱਲੇ ਗੋਲੀ ਰੱਖਦੇ ਆ।
ਸੋਰਬੀਟਰੇਟ।
ਹਾਂਜੀ, ਉਹ ਜੋ ਜੀਭ ਥੱਲੇ ਗੋਲੀ ਰੱਖਦੇ ਆ, ਉਹ ਜਲਦੀ ਅਸਰ ਕਰ ਜਾਂਦੀ ਆ। ਉਸ ਤਰੀਕੇ ਦੇ ਨਾਲ ਜਦੋਂ ਇਹਨੂੰ ਆਪਾਂ ਜ਼ੁਬਾਨ ਤੇ ਪਾਵਾਂਗੇ, 5 ਤੋਂ 7 ਬੂੰਦਾਂ ਜ਼ੁਬਾਨ ਤੇ ਪਾਈਆਂ, ਉਹਨੇ ਜਲਦੀ ਅਸਰ ਕਰਕੇ ਤਾਂ ਉਹਨੂੰ ਬੀਪੀ ਨੂੰ ਕੰਟਰੋਲ ਕਰ ਲੈਣਾ। ਜਦੋਂ ਬੀਪੀ ਕੰਟਰੋਲ ਹੋ ਗਿਆ, ਉਸ ਤੋਂ ਬਾਅਦ ਤੰਦਰੁਸਤ ਹੋ ਗਿਆ ਜੀ, ਉਹ ਬਿਲਕੁਲ ਨਾਰਮਲ ਹੋ ਜਾਂਦਾ ਜੀ।
ਕਿਆ ਬਾਤ ਹੈ ਜੀ। ਤੇ ਅੱਜ ਦੇਖੋ ਜੀ, ਆਪਾਂ ਨੇ ਡੈਮੋ ਦੇ ਥਰੂ ਜਿਹੜਾ ਇਹ ਚੀਜ਼ ਨੂੰ ਸਾਬਤ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਡੈੱਡ water ਨੂੰ ਵੀ ਜਿਹੜਾ ਉਹ ਰੀਚਾਰਜ ਕਰਕੇ ਲਿਵਿੰਗ water ਦੇ ਵਿੱਚ ਕਨਵਰਟ ਕਰ ਸਕਦੇ ਹੈਗੇ ਹਾਂ। ਸੋ ਜਿਹੜਾ ਇੱਕ ਬਾਕਮਾਲ ਜਿਹੜੀ ਡੈਮੋ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈਗਾ। ਤੇ ਭਜਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਹੁਣ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਦਿਓ।
ਸੰਪਰਕ ਕਰਨ ਲਈ ਤੁਸੀਂ 9814524831, 9814524831 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਸਾਡੇ ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਹੇ ਨੇ, ਉਹ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਨੇ। ਆਪਣਾ ਕਲੀਨਿਕ ਹੈਗਾ ਧਰਮਕੋਟ, ਬੱਡੂ ਵਾਲਾ ਰੋਡ, ਇਲੈਕਟ੍ਰੋ ਹੋਮੋਪੈਥੀ ਸੈਂਟਰ, ਜਿਹੜਾ ਡਿਸਟ੍ਰਿਕਟ ਮੋਗਾ ਦੇ ਵਿੱਚ ਪੈਂਦਾ ਜੀ, ਧਰਮਕੋਟ, ਜਲੰਧਰ ਬਾਈਪਾਸ ਤੇ ਆਪਣਾ ਪੈਂਦਾ ਜੀ।
ਤੇ ਤੁਸੀਂ ਆਪਣੀ ਡਿਟੇਲ ਵੀ ਦੇ ਦਿਓ।
ਹਾਂਜੀ, ਜਿਵੇਂ ਡਾਕਟਰ ਸਾਹਿਬ ਨੇ ਸਾਰਾ ਐਡਰੈਸ ਦੱਸ ਦਿੱਤਾ ਹੈ ਤੇ ਮੇਰਾ ਨੰਬਰ ਹੈ ਜੀ 9592007613, 9592007613 ਜੀ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਨੇ ਅੱਜ ਜਾਣਿਆ ਜੀ, ਸੈੱਲ ਰਿਫਾਰਮ ਡ੍ਰੌਪਸ ਹੈਗੇ ਨੇ ਜੀ ਇਹ, ਤੇ ਇਹ ਹੈਗਾ ਜੀ ਆਪਣਾ ਕਾਰਡੀਓ ਪਲੱਸ, ਜਿਹੜਾ ਕਿ ਸਾਡੇ ਹਾਰਟ ਦੀਆਂ, ਸਾਡੇ ਨੈਫਰੋਨਸ ਦੀਆਂ, ਕਿਡਨੀ ਦੇ ਨੈਫਰੋਨਸ ਦੀਆਂ, ਜਾਂ ਜਿਹੜੀ ਸਰੀਰ ਦੇ ਅੰਦਰ ਵੀ ਇੱਕ ਇਲੈਕਟ੍ਰੀਸਿਟੀ ਜਿਹੜੀ ਆ ਉਹ ਕੰਮ ਕਰਦੀ ਹੈ, ਇਹ ਸਾਬਤ ਕਰਦੇ, ਸਾਇੰਸ ਨੇ ਸਾਬਤ ਕੀਤਾ। ਇੱਕ ਬਿਜਲੀ ਜਿਹੜੀ ਆ ਉਹ ਬਿਜਲੀ ਦੀਆਂ ਤਰੰਗਾਂ ਕੰਮ ਕਰਦੀਆਂ ਨੇ। ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਬਤ ਹੋ ਚੁੱਕੀਆਂ ਨੇ। ਤੇ ਜਦੋਂ ਇਹ ਚੀਜ਼ਾਂ ਅਸੀਂ ਦਿਖਾਉਂਦੇ ਹਾਂ ਤਾਂ ਕਿਤੇ ਨਾ ਕਿਤੇ ਦਿਮਾਗ 'ਚ ਆਉਂਦਾ ਵੀ ਉਹ ਸਰੀਰ ਦੇ ਅੰਦਰ ਦੀ ਬਿਜਲੀ ਨੂੰ ਜਿਹੜਾ ਉਹ ਕਾਇਮ ਰੱਖਣ ਲਈ, ਇੱਕ ਦੂਜੇ ਤੋਂ ਜਗ੍ਹਾ ਦੂਜੀ ਜਗ੍ਹਾ ਤੇ ਮੈਸੇਜ ਟਰੈਵਲ ਕਰਨ ਲਈ, ਤਰੰਗਾਂ ਨੂੰ ਭੇਜਣ ਲਈ ਬਿਜਲੀ ਦੀ ਤੇਜ਼ੀ ਨਾਲ ਪੈਰ ਦੇ ਚੀਚੀ ਉਂਗਲੀ ਦੇ ਉੱਤੇ ਵੀ ਜੇ ਮੱਖੀ ਜਾਂ ਮੱਛਰ ਬੈਠ ਜੇ ਨਾ, ਤਾਂ ਸਕਿੰਟ ਦੇ 100ਵੇਂ ਹਿੱਸੇ ਦੇ ਵਿੱਚ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਮੱਖੀ ਜਾਂ ਮੱਛਰ ਬੈਠ ਗਿਆ। ਉਹ ਕਿਵੇਂ ਪਤਾ ਲੱਗਦਾ? ਕਿਉਂਕਿ ਇਲੈਕਟ੍ਰੋਨਿਕ ਮੈਸੇਜ ਜਿਹੜਾ ਉਹ ਦਿਮਾਗ ਨੂੰ ਗਿਆ ਤੇ ਉੱਥੋਂ ਇਹ ਪਤਾ ਲੱਗ ਗਿਆ ਵੀ ਦਿਮਾਗ ਜਿਹੜਾ ਉਹ ਇਹਦੇ ਇੱਥੇ ਸਾਡੇ ਆ ਪ੍ਰੋਬਲਮ ਆਈ ਹੈ। ਇਹਦਾ ਮਤਲਬ ਹੈ ਸਰੀਰ ਦੇ ਅੰਦਰ ਵੀ ਇਲੈਕਟ੍ਰੀਸਿਟੀ ਹੈ ਤੇ ਉਸ ਇਲੈਕਟ੍ਰੀਸਿਟੀ ਨੂੰ ਕੌਣ ਟਰੈਵਲ ਕਰਾ ਰਿਹਾ? ਇਲੈਕਟ੍ਰੋਨਸ। ਤੇ ਉਹ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਉਸ ਟਰੈਵਲ ਕਰਦੇ ਨੇ ਲਿਕੁਇਡ ਦੇ ਥਰੂ, ਪਾਣੀ ਦੇ ਥਰੂ। ਸਰੀਰ ਦੇ ਅੰਦਰ 70% ਪਾਣੀ ਹੈ ਤੇ ਉਸ ਪਾਣੀ ਨੂੰ, ਉਹ ਪਾਣੀ ਜਿਹੜਾ ਉਹ ਮੈਸੇਜਿਸ ਨੂੰ ਟਰੈਵਲ ਕਰਾਉਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ। ਜੇ ਸਾਡੇ ਸਰੀਰ ਦੇ ਵਿੱਚ ਅਸੀਂ ਫੋਕਾ ਪਾਣੀ ਪਾਈ ਜਾਵਾਂਗੇ ਤੇ ਆਹ ਬਿਜਲੀ ਪਾਸ ਨਹੀਂ ਹੋਏਗੀ, ਮੈਸੇਜ ਪਾਸ ਨਹੀਂ ਹੋਣਗੇ, ਸਰੀਰ ਦੇ ਦਿਮਾਗ ਨੂੰ ਜਾਣਗੇ ਨਹੀਂ, ਦਿਮਾਗ ਜਿਹੜਾ ਬਾਕੀ ਦੇ ਅੰਗਾਂ ਨੂੰ ਉਹ ਜਿਹੜੀ ਆ ਉਹ ਜਿਹੜਾ ਅਲਰਟ ਤੇ ਨਹੀਂ ਕਰੇਗਾ।
ਵਾਈਟ ਬਲੱਡ ਸੈੱਲ ਦੀ ਜਿਹੜੀ ਫੌਜ ਹੈ, ਉਹ ਜਾ ਨਹੀਂ ਪਾਏਗੀ, ਉੱਥੇ ਜਾ ਕੇ ਰਿਪੇਅਰ ਵਰਕ ਨਹੀਂ ਕਰ ਸਕੇਗਾ, ਉੱਥੇ ਲੜਾਈ ਨਹੀਂ ਕਰ ਸਕੇਗਾ ਤੇ ਫਿਰ ਜਿਹੜਾ ਸਰੀਰ ਦਾ ਉਹ ਪਾਰਟ ਡੈੱਡ ਹੋਣ ਲੱਗ ਜਾਏਗਾ, ਉੱਥੇ ਜਿਹੜੀ ਹੈ ਸਾਡੀ ਵੱਡੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਏਗੀ। ਕਿੰਨੀ ਵੱਡੀ ਗੱਲ ਹੈ ਕਿ ਸਿਰਫ ਤੇ ਸਿਰਫ ਅਸੀਂ ਇੱਕ ਪਾਣੀ, ਡੈੱਡ water ਪੀ ਕੇ ਆਪਣੇ ਸਰੀਰ ਦੇ ਬਹੁਤ ਸਾਰੇ ਅੰਗਾਂ ਨੂੰ ਖਰਾਬ ਕਰ ਰਹੇ ਹਾਂ। ਕੁਛ ਨਹੀਂ ਕਰਨਾ, ਸੈੱਲ ਰਿਫਾਰਮ ਹੈ ਜੀ, ਇਹਦੀਆਂ 2 ਜਾਂ 3 ਬੂੰਦਾਂ ਪਾਣੀ ਦੇ ਵਿੱਚ ਜਦੋਂ ਵੀ ਪਾਓ, ਪੀਓ, 2 ਜਾਂ 3 ਬੂੰਦਾਂ ਪਾ ਕੇ ਇਹਨੂੰ ਪੀ ਲੈਣੀਆਂ ਨੇ। ਤੇ ਇਹ ਇਕੱਲਾ ਇਹ ਨਹੀਂ ਹੈਗਾ, ਬਹੁਤ ਸਾਰੇ ਰੋਗ ਤੁਹਾਡੇ ਜਿਹੜੇ ਸਰੀਰ ਕਰ ਜਿਹੜੇ ਚੱਕ ਦੇਗਾ। ਇਹ ਐਸੇ ਡ੍ਰੌਪਸ ਨੇ ਜੀ ਜਿਹਦੇ ਵਿੱਚ ਮੈਗਨੀਸ਼ੀਅਮ ਬਹੁਤ ਭਾਰੀ ਮਾਤਰਾ ਦੇ ਵਿੱਚ, ਬਹੁਤ ਵੱਡੀ ਮਾਤਰਾ ਦੇ ਵਿੱਚ ਮੈਗਨੀਸ਼ੀਅਮ ਹੈਗਾ ਤੇ ਇਹ ਮੈਗਨੀਸ਼ੀਅਮ ਦੇ ਡ੍ਰੌਪਸ ਹੀ ਤੁਸੀਂ ਕਹਿ ਸਕਦੇ ਹੈਗੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਤਾਂ ਵੀਡੀਓ ਜ਼ਰੂਰ ਵੇਖੇਗਾ। ਜੇ ਕਿਸੇ ਇੱਕ ਨੂੰ ਵੀ ਇਹ ਵੀਡੀਓ ਪਸੰਦ ਆ ਗਈ, ਉਸ ਦੇ ਕੰਮ ਆ ਗਈ, ਉਸਨੇ ਦੇਖ ਕੇ ਆਪਣਾ ਇਹ ਤਰੀਕਾ ਬਦਲ ਲਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEWS ASIA PUNJABI, new life herbal, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।